ਤੇ ہاں جی ਦੋਸਤੋ, ਹੁਣ ਖੜ੍ਹੇ ਆ ਜੀ ਚੂਹੇਕੀ ਨੂਰ ਮਹਿਲ ਰੋਡ ਦੇ ਉੱਤੇ। ਤੇ ਲਓ ਜੀ, ਇੱਕ ਹੋਰ ਜੱਟ ਦਾ ਕਾਰਨਾਮਾ ਦੇਖ ਲਓ ਜੀ। ਮੈਂ ਜੱਟ ਨਹੀਂ ਕਹਿੰਦਾ, ਕਿਸਾਨ ਕਹਿੰਦਾ ਭਰਾ, ਕਿਉਂਕਿ ਸਾਰੇ ਇੱਕੋ ਬਰਾਬਰ ਨਹੀਂ ਹੁੰਦੇ। ਇਹ ਕਿਸਾਨ ਨੇ ਪਤਾ ਨਹੀਂ, ਕਹਿੰਦਾ ਜੀ ਅੱਗ ਪਿੱਛੋਂ ਆ ਗਈ, ਪਤਾ ਨਹੀਂ ਕਿੱਥੋਂ ਆ ਗਈ। ਆਹ ਦੇਖੋ ਜੀ ਰੁੱਖ ਸਾੜ ਤੇ। ਤੇ ਇੱਥੇ ਇੱਕ ਹੋਰ ਵੱਡੀ ਟਾਹਲੀ ਸੀਗੀ ਕੋਈ ਵੱਡੀ, ਜਿਹਨੂੰ ਅੱਗ ਲੱਗੀ ਹੋਈ ਸੀਗੀ, ਉਹ ਇੱਥੋਂ ਉਹਨਾਂ ਨੇ ਪੱਟ ਕੇ ਲੈ ਗਿਆ ਦਬਾ ਦਬ ਵੀ ਕਿਸੇ ਨੂੰ ਪਤਾ ਨਾ ਲੱਗ ਜਾਏ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ ਇੱਥੇ। ਆਖਿਰਕਾਰ ਪੰਜਾਬ ਵੀ ਹੁਣ ਜਲਦੀ ਉਸ ਕੈਟਾਗਰੀ ਤੇ ਆਉਣ ਵਾਲਾ ਆ ਜਿੱਥੇ ਕਿ ਪੰਜਾਬ ਦੇ ਕਿਸੇ ਸਿਵੇ ਦੇ ਵਿੱਚ ਬਾਲਣ ਨਹੀਂ ਲੱਭਣਾ ਕਿਸੇ ਨੂੰ। ਭੱਠੀਆਂ ਦੇ ਉੱਤੇ, ਗੈਸਾਂ ਦੇ ਉੱਤੇ ਹੁਣ ਬੰਦੇ ਫੂਕਿਆ ਕਰਨੇ ਆ, ਕਿਉਂਕਿ ਨਾ ਤਾਂ ਅਸੀਂ ਰੁੱਖ ਰਹਿਣ ਦੇਣਾ ਤੇ ਦੂਜੀ ਗੱਲ ਇਹ ਆ ਵੀ ਨਾ ਹੀ ਸਾਨੂੰ ਆਕਸੀਜਨ ਦੀ ਲੋੜ ਆ। ਜਲਦੀ ਖਬਰਾਂ ਆਉਣਗੀਆਂ ਵੀ ਤੁਰੇ ਜਾਂਦੇ ਬੰਦੇ ਨੂੰ ਗਰਮੀ ਦੇ ਨਾਲ ਹੋਇਆ ਹਾਰਟ ਅਟੈਕ। ਤੇ ਆਹ ਸੀ ਭਾਜੀ ਇੱਥੇ ਟਾਹਲੀ, ਆਹ ਦੇਖੋ ਜੀ, ਆਹ ਲਓ ਜੀ, ਇੱਥੇ ਨਾਮੋ ਨਿਸ਼ਾਨ ਨਹੀਂ ਰਿਹਾ ਟਾਹਲੀ ਦਾ। ਦੇਖ ਸਕਦੇ ਹੋ ਤੁਸੀਂ। ਜਲਦੀ ਇਹਦੇ ਖਬਰਾਂ ਇਦਾਂ ਦੀਆਂ ਆਉਣੀਆਂ ਵੀ ਹਾਂ ਜੀ, ਹਾਰਟ ਅਟੈਕ ਹੋ ਗਿਆ ਜੀ ਬੰਦੇ ਨੂੰ, ਤੁਰੇ ਜਾਂਦੇ ਨੂੰ ਹਾਰਟ ਅਟੈਕ ਆ ਗਿਆ, ਗਰਮੀ ਦੇ ਵਿੱਚ ਮੌਤ ਹੋ ਗਈ। ਤੇ ਬੜੀ ਜਲਦੀ ਆਪਾਂ ਨੂੰ ਇਹ ਖਬਰਾਂ ਮਿਲਣੀਆਂ, ਪਰ ਸਾਨੂੰ ਇਹਦਾ ਹੁਣ ਦੁੱਖ ਨਹੀਂ ਹੋਣਾ ਕੋਈ ਵੀ, ਕਿਉਂਕਿ ਅਸੀਂ ਕੁਦਰਤ ਨਾਲ ਖਿਲਵਾੜ ਹੀ ਇੰਨਾ ਕਰ ਚੁੱਕੇ ਹਾਂ, ਕੁਦਰਤ ਨਾਲ ਅਸੀਂ ਖੇਡ ਹੀ ਇੰਨਾ ਲਿਆ ਆ ਵੀ ਹੁਣ ਸਾਨੂੰ ਕੋਈ ਪਰਵਾਹ ਨਹੀਂ ਹੁੰਦੀ। ਜਦੋਂ ਹੜ੍ਹ ਆਉਂਦੇ ਆ, ਅਸੀਂ ਕਹਿੰਦੇ ਆ ਰੱਬ ਨੇ ਮਾੜਾ ਕੀਤਾ, ਜਦੋਂ ਗੜੇਮਾਰੀ ਹੋ ਗਈ, ਰੱਬ ਨੇ ਮਾੜਾ ਕੀਤਾ। ਕਦੀ ਅਸੀਂ ਸੋਚਿਆ ਵੀ ਜੋ ਰੱਬ ਨੇ ਪੈਦਾ ਕੀਤਾ ਆ, ਅਸੀਂ ਰੱਬ ਨਾਲ ਕਿੰਨਾ ਮਾੜਾ ਕਰ ਰਹੇ ਹਾਂ? ਇਹ ਰੱਬ ਦੀ ਬਖਸ਼ੀ ਹੋਈ ਕੁਦਰਤ ਨਾਲ ਅਸੀਂ ਜਿਹੜਾ ਅਸੀਂ ਖਿਲਵਾੜ ਕੀਤਾ ਨਾ, ਉਹਦਾ ਹਰਜਾਨਾ ਸਾਨੂੰ ਇੱਕ ਨਾ ਇੱਕ ਦਿਨ ਭੁਗਤਣਾ ਪੈਣਾ ਆ। ਉਹ ਸਾਨੂੰ ਨਹੀਂ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਭੁਗਤਣਾ ਪੈਣਾ ਆ। ਇੱਕ ਤਾਂ ਜਿਵੇਂ ਡਰੱਗ ਨੇ ਸਾਡਾ ਪੰਜਾਬ ਖਰਾਬ ਕੀਤਾ, ਉਹ ਦੂਜੇ ਆ ਸਭ ਤੋਂ ਵੱਧ ਇਸ ਸਾਲ ਟੈਂਪਰੇਚਰ, ਇਸ ਸਾਲ ਗਰਮੀ ਦਾ ਜਿਹੜਾ ਹੈਗਾ, ਇਹ ਅਸੀਂ ਕੀਤਾ, ਜਿਹੜਾ ਅਸੀਂ ਆਪਣੇ ਰੁੱਖ ਨਹੀਂ ਛੱਡਿਆ ਕੋਈ ਆਪਣੇ ਵੱਟਾਂ ਦੇ ਉੱਤੇ, ਆਪਣੇ ਖੇਤਾਂ ਦੇ ਵਿੱਚ। ਆਪਣੇ ਚੰਦ ਪੈਸੇ ਕਮਾਉਣ ਦੇ ਲਈ ਅਸੀਂ ਟਾਹਲੀਆਂ ਵੇਚ ਦਿੰਦੇ ਹਾਂ, ਰੁੱਖ ਵੇਚ ਦਿੰਦੇ ਹਾਂ। ਕਦੀ ਅਸੀਂ ਆਪਣੇ ਹੱਥੀਂ ਇੱਕ ਬੂਟਾ ਲਾਇਆ ਨਹੀਂ। ਸੋਚ ਕੇ ਦੇਖੋ ਵੀ ਤੁਹਾਡੇ ਘਰ ਦੇ ਵਿੱਚ ਰਾਤ ਨੂੰ ਤੁਸੀਂ 12-1 ਵਜੇ ਸੁੱਤੇ ਪਏ ਹੋ, ਤੁਹਾਡਾ AC ਬੰਦ ਹੋ ਜਾਵੇ, ਤੁਹਾਡਾ ਕੱਟ ਲੱਗ ਜਾਵੇ, ਤਾਂ ਤੁਹਾਡੇ ਦਿਮਾਗ 'ਚ ਇੱਕੋ ਗੱਲ ਆਉਂਦੀ ਆ, ਲੈ ਸਿਆਪਾ ਸਰਕਾਰ ਦਾ, ਸਰਕਾਰ ਨੇ ਬਿਜਲੀ ਦਾ ਕੱਟ ਲਾਤਾ। ਕਦੀ ਅਸੀਂ ਇਹ ਨਹੀਂ ਸੋਚਿਆ ਵੀ ਜਿਹੜਾ ਸਾਨੂੰ ਕੁਦਰਤ ਨੇ ਇੰਨਾ ਕੁਛ ਨਾਯਾਬ ਇੱਕ ਤੋਹਫਾ ਸਾਨੂੰ ਦਿੱਤਾ ਸੀ ਰੁੱਖਾਂ ਦਾ, ਅਸੀਂ ਉਹ ਵੀ ਕੱਟ ਕੱਟ ਕੇ ਸਾਈਡ ਤੇ ਕਰਤੇ। ਇਹ ਆ ਜੀ ਸਾਡੀ ਆਪਸੀ ਸੋਚ, ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਜੇ ਅੱਜ ਵੱਧ ਤੋਂ ਵੱਧ ਟੈਂਪਰੇਚਰ ਵਾਲੇ ਪਾਸੇ ਨੂੰ ਅਸੀਂ ਜਾ ਰਹੇ ਹਾਂ ਤੇ ਉਹਦਾ ਕਸੂਰ ਰੱਬ ਨਹੀਂ, ਉਹਦੇ ਅਸੀਂ ਜ਼ਿੰਮੇਵਾਰ ਹਾਂ।
ਜੇ ਅੱਜ ਤੁਸੀਂ ਕਿਸੇ ਦੀਆਂ ਨਸਲਾਂ ਨੂੰ ਜੜ੍ਹੋਂ ਪੁੱਟ ਰਹੇ ਹੋ ਨਾ, ਤੇ ਕੱਲ੍ਹ ਨੂੰ ਤੁਹਾਡੀਆਂ ਨਸਲਾਂ ਪੁੱਟਣ ਲੱਗੇ 1 ਮਿੰਟ ਨਹੀਂ ਲੱਗਣਾ। ਦੂਜੀ ਗੱਲ ਇਹ ਆ, ਕੁਦਰਤ ਦੋਨੀਂ ਹੱਥੀਂ ਤੁਹਾਨੂੰ ਦਿੰਦਾ ਆ ਜਦੋਂ ਤੁਸੀਂ ਉਹਦੇ ਕੋਲੋਂ ਮੰਗਦੇ ਹੋ, ਰੱਬ ਦੇ ਕੋਲੋਂ ਮੰਗਦੇ ਹੋ, ਰੱਬਾ ਮੇਰਾ ਮੁੰਡਾ ਬਾਹਰ ਭੇਜ ਦੇ, ਰੱਬਾ ਮੇਰਾ ਕੁੜੀ ਬਾਹਰ ਭੇਜ ਦੇ, ਰੱਬਾ ਮੇਰੇ ਪੁੱਤ ਦੀ ਦਾਤ ਬਖਸ਼ੀਂ। ਕਦੀ ਕਿਸੇ ਨੇ ਇਹ ਨਹੀਂ ਕਿਹਾ, ਰੱਬਾ ਮੈਨੂੰ ਰੁੱਖ ਲਾਉਣ ਦੀ ਦਾਤ ਬਖਸ਼ੀਂ, ਰੱਬਾ ਮੈਂ 100 ਰੁੱਖ ਲਾਵਾਂ, ਰੱਬਾ ਮੈਂ 200 ਰੁੱਖ ਲਾਵਾਂ, ਰੱਬਾ ਮੈਂ 1000 ਰੁੱਖ ਲਾਵਾਂ। ਕਦੀ ਨਹੀਂ। ਜਿਹੜੇ ਸਾਡੇ ਵੱਟਾਂ ਉੱਤੇ ਲੱਗੇ ਹੋਏ ਰੁੱਖ ਆ, ਅਸੀਂ ਉਹ ਪੱਟ ਦਿੰਦੇ ਆਂ, ਘਰਾਂ ਵਿੱਚ ਲੱਗੇ ਹੋਏ ਰੁੱਖ ਅਸੀਂ ਉਹ ਪੱਟ ਦਿੰਦੇ ਆਂ। ਇਹ ਆ ਸਾਡੀ ਆਪਣੀ, ਇਹ ਆਪਣੀ ਸਾਡੀ ਸੋਚ ਆ ਵੀ ਅਸੀਂ ਕਿੰਨਾ ਕੁ ਅਸੀਂ ਕੁਦਰਤ ਨੂੰ ਪਿਆਰ ਕਰਦੇ ਆਂ, ਚੰਦ ਪੈਸਿਆਂ ਦੇ ਲਈ ਅਸੀਂ ਆਹ ਚੀਜ਼ਾਂ ਕਰ ਰਹੇ ਆਂ। ਫੇਰ ਕਹਿਣਗੇ ਜੀ ਵੱਡੇ ਵੱਡੇ ਵਿਦਵਾਨ ਆ, ਇਲੂਮੀਨਾਟੀ ਆ, ਫਲਾਨੇ ਆ, ਢਿਮਕੜੇ ਆ। ਪਤੰਦਰੋ, ਅੱਗਾਂ ਤਾਂ ਅਸੀਂ ਆਪ ਲਾ ਰਹੇ ਆਂ। ਕਿਸੇ ਦਾ ਸਾਡਾ ਇਹਦੇ ਵਿੱਚ ਕੀ ਕਸੂਰ ਕਿਸੇ ਨੂੰ ਕਹਿਣ ਦਾ? ਹੱਥ ਵਿੱਚ ਜਦੋਂ ਸਾਡੇ ਕੋਲ ਇੱਕ ਦੀਵਾ, ਕੀ ਕਹਿੰਦੇ, ਬੱਤੀ ਹੁੰਦੀ ਬਾਲਣ ਵਾਸਤੇ ਖੇਤ ਨੂੰ ਅੱਗ ਲਾਉਣ ਲਈ, ਉਦੋਂ ਅਸੀਂ ਦੇਖੋ ਆਹ ਖੇਤਾਂ ਦੇ ਵਿੱਚ ਕੱਲ੍ਹ ਜਦੋਂ ਇੱਕ ਬੰਦਾ ਇੱਥੇ ਆ ਕੇ ਕਹਿਣ ਲੱਗਾ, "ਬਾਈ ਤੂੰ ਅੱਗ ਲਾਤੀ," ਉਤੋਂ ਕਹਿੰਦਾ, "ਮੈਂ ਤੈਨੂੰ ਪਤਾ ਨਹੀਂ ਮੈਂ ਕਿਹੜੇ ਥਾਣੇ ਦਾ SHO ਆਂ।" ਬਹੁਤ ਔਖਾ ਬੋਲਿਆ ਉਹਨੂੰ, ਕਹਿੰਦਾ, "ਅੱਗ ਪਿੱਛੋਂ ਲੱਗ ਕੇ ਆਈ ਹੈ ਜੀ।" ਜਿੱਦਣ ਕਦੀ ਇਹਨਾਂ ਦੇ ਖੇਤ ਨੂੰ ਅੱਗ ਨਹੀਂ ਲੱਗੀ, ਕਦੀ ਇਹਨਾਂ ਦੀ ਕਣਕ ਨੂੰ ਅੱਗ ਨਹੀਂ ਲੱਗੀ, ਜਿੱਦਣ ਇਹਨਾਂ ਦੀ ਕਣਕ ਨੂੰ ਅੱਗ ਲੱਗ ਜਾਂਦੀ ਹੈ ਤਾਂ ਲੋਕ ਪੈਸੇ ਦੇਣ ਆ ਜਾਂਦੇ ਆ ਵੀ ਯਾਰ ਇਹ ਵਿਚਾਰੇ ਦੀ ਕਿਸਾਨ ਨੂੰ ਅੱਗ ਲੱਗ ਗਈ। ਪਰ ਕਦੀ ਰੁੱਖ ਲਾਏ ਦਾ ਹਰਜਾਨਾ ਦਿੱਤਾ ਇਹਨਾਂ ਨੇ? ਯਾਰ ਅਸੀਂ ਰੁੱਖ ਸਾੜ ਦਿੱਤੇ ਆ, ਅਸੀਂ ਤੁਰੇ ਜਾਂਦੇ ਰੁੱਖ ਸਾੜ ਤੇ। ਕੱਲ੍ਹ ਅਸੀਂ ਆ ਰਹੇ ਸੀ, ਛਬੀਲਾਂ ਲੱਗੀਆਂ ਹੋਈਆਂ ਸੀ ਰਸਤੇ ਵਿੱਚ, ਪਰ ਕਿਤੇ ਵੀ ਉਸ ਰਸਤੇ ਤੇ ਛਾਂ ਨਹੀਂ ਸੀਗੀ ਜਿਸ ਰਸਤੇ ਦੀ ਛਾਂ ਨੂੰ ਲੋਕ ਖੜ੍ਹ ਕੇ ਛਬੀਲ ਦਾ ਪਾਣੀ ਪੀ ਸਕਣ। ਇਹ ਆ ਸਾਡੀ ਆਪਣੀ ਉਹ ਸੋਚ। ਅਸੀਂ ਰੱਬ ਦਾ ਨਾਂ ਜ਼ਰੂਰ ਲੈਣਾ ਆ, ਪਰ ਰੱਬ ਦੀ ਕੁਦਰਤ ਨਾਲ ਖਿਲਵਾੜ ਜ਼ਰੂਰ ਕਰਨਾ। ਸੋ ਸੌਰੀ ਜੇ ਕਿਸੇ ਨੂੰ ਮਾੜਾ ਚੰਗਾ ਕਿਹਾ ਗਿਆ ਹੋਵੇ ਤਾਂ ਕੋਈ ਦਿੱਕਤ ਨਹੀਂ, ਪਰ ਜਿਹਨੇ ਅੱਗ ਲਾਈ ਆ ਉਹਨੂੰ ਮਾੜਾ ਲੱਗੇ, ਕੋਈ ਪਰਵਾਹ ਨਹੀਂ। ਤੇ ਸੋ ਬਾਈ, ਵੀਡੀਓ ਚੰਗੀ ਲੱਗੀ ਜ਼ਰੂਰ ਸ਼ੇਅਰ ਕਰੋ, ਪਰ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ, ਐਵੇਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਇਦਾਂ ਦੇ ਬਦਤਮੀਜ਼ ਲੋਕਾਂ ਨੂੰ ਪਤਾ ਲੱਗ ਸਕੇ ਵੀ ਕੁਦਰਤ ਨਾਲ ਖਿਲਵਾੜ ਕਰਨਾ ਕਿੰਨਾ ਭੈੜਾ ਭੈੜਾ। ਅਗਲੀ ਵੀਡੀਓ ਦੇ ਵਿੱਚ ਉਹ ਲੋਕਾਂ ਦੀਆਂ ਫੋਟੋਆਂ ਲਾ ਕੇ, ਉਹਨਾਂ ਲੋਕਾਂ ਦੇ ਨਾਂ ਲਾ ਕੇ ਪਾਵਾਂਗੇ ਜਿਨ੍ਹਾਂ ਲੋਕਾਂ ਨੇ ਖੇਤਾਂ ਨੂੰ ਅੱਗ ਲਾਉਣੀ ਹੈ। ਸੋ thank you ਜੀ।